ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੂਲੇਵਾਲ ਖੈਹਿਰਾ 'ਚ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ, ਵਿਦਿਆਰਥੀਆਂ ਨੂੰ ਮਿਲੀ ਜੀਵਨ ਵਿੱਚ ਅੱਗੇ ਵਧਣ ਦੀ ਪ੍ਰੇਰਣਾ। ਜਲੰਧਰ ਦਿਹਾਤੀ ਦੇ ਖੈਹਿਰਾ ਵਿਖੇ ਪੈਂਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੂਲੇਵਾਲ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਹ ਪ੍ਰੋਗਰਾਮ ਮਾਣਯੋਗ ਐਸਐਸਪੀ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਪੀਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ, ਐਸਪੀ ਮੈਡਮ ਮਨਜੀਤ ਕੌਰ ਪੀਪੀਐਸ, ਜ਼ਿਲ੍ਹਾ ਕਮਿਊਨਿਟੀ ਅਫਸਰ ਜਲੰਧਰ ਦਿਹਾਤੀ ਦੀ ਦੇਖ ਰੇਖ ਅਤੇ ਐਸਆਈ ਦਲਵਿੰਦਰ ਸਿੰਘ, ਇੰਚਾਰਜ ਜ਼ਿਲ੍ਹਾ ਸਾਂਝਾ ਕੇਂਦਰ ਜਲੰਧਰ ਦੀ ਯੋਗ ਅਗਵਾਈ ਹੇਠ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਏਐਸਆਈ ਗੁਰਦੇਵ ਸਿੰਘ, ਸਾਂਝਾ ਕੇਂਦਰ ਲੋਹੀਆਂ, ਏਐਸਆਈ ਸਿੰਗਾਰਾ ਸਿੰਘ, ਸਾਂਝਾ ਕੇਂਦਰ ਸ਼ਾਹਕੋਟ ਅਤੇ ਹੈੱਡ ਕਾਂਸਟੇਬਲ ਸੁਖਵਿੰਦਰ ਸਿੰਘ ਨੇ ਖਾਸ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪ੍ਰਿੰਸੀਪਲ ਜਸਪਾਲਜੀਤ ਕੌਰ ਅਤੇ ਸਕੂਲ ਮੁਖੀ ਸੁਸੀਲ ਸਿੰਘ ਦੀ ਅਗਵਾਈ ਹੇਠ ਹੋਏ ਇਸ ਸਮਾਗਮ ਵਿੱਚ 6ਵੀਂ ਤੋਂ 12ਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਵਿਸਥਾਰ ਨਾਲ ਜਾਣੂ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਏਐਸਆਈ ਗੁਰਦੇਵ ਸਿੰਘ ਨੇ ਵਿਦਿਆਰਥੀਆਂ ਨੂੰ ਸੰਦੇਸ਼ ਦਿੱਤਾ ਕਿ ਨਵੀਂ ਪੀੜ੍ਹੀ ਹੀ ਸਮਾਜਿਕ ਬਦਲਾਅ ਦੀ ਅਸਲ ਤਾਕਤ ਹੈ। ਵਿਦਿਆਰਥੀ ਜਿਹੜੇ ਮਿਹਨਤ ਨਾਲ ਅੱਗੇ ਵਧਦੇ ਹਨ, ਉਹਨਾਂ ਲਈ ਹਰ ਮੰਜ਼ਿਲ ਹਾਸਲ ਕਰਨੀ ਆਸਾਨ ਹੋ ਜਾਂਦੀ ਹੈ। ਲੈਕਚਰਾਰ ਲਖਵਿੰਦਰ ਕੌਰ ਅਤੇ ਮਾਸਟਰ ਅੰਕੁਸ਼ ਨੇ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ। ਸਟੇਜ ਦੀ ਕਾਰਵਾਈ ਕੁਲਦੀਪ ਕੁਮਾਰ ਨੇ ਸੁਚੱਜੇ ਢੰਗ ਨਾਲ ਨਿਭਾਈ। ਇਸ ਸਮਾਗਮ ਦੌਰਾਨ ਕੈਂਪਸ ਮੈਨੇਜਰ ਸੂਬੇਦਾਰ ਲਖਵਿੰਦਰ ਸਿੰਘ, ਲੈਕਚਰਾਰ ਅਮਰਜੀਤ ਸਿੰਘ, ਪਰਮਜੀਤ ਕੌਰ, ਕੁਲਦੀਪ ਕੁਮਾਰ, ਪਵਨ ਕੁਮਾਰ, ਅੰਕੁਸ਼, ਮਨਜਿੰਦਰ ਸਿੰਘ, ਗੁਰਵਿੰਦਰਜੀਤ ਸਿੰਘ ਅਤੇ ਹੋਰ ਅਧਿਆਪਕਾਂ ਸਮੇਤ ਸਕੂਲ ਦੇ ਸੈਂਕੜੇ ਵਿਦਿਆਰਥੀ ਮੌਜੂਦ ਰਹੇ। ਇਸ ਤਰ੍ਹਾਂ ਸਕੂਲ ਵੱਲੋਂ ਆਯੋਜਿਤ ਇਹ ਪ੍ਰੋਗਰਾਮ ਨਾ ਸਿਰਫ ਵਿਦਿਆਰਥੀਆਂ ਲਈ ਜਾਣਕਾਰੀ ਭਰਪੂਰ ਸਾਬਤ ਹੋਇਆ, ਸਗੋਂ ਉਹਨਾਂ ਨੂੰ ਨਸ਼ਿਆਂ ਵਿਰੁੱਧ ਲੜਾਈ ਵਿੱਚ ਹਿੱਸੇਦਾਰ ਬਣਨ ਲਈ ਵੀ ਪ੍ਰੇਰਿਤ ਕਰ ਗਿਆ। ਜਲੰਧਰ ਤੋਂ Doaba Public News ਚੈਨਲ ਦੇ ਸੀਨੀਅਰ ਪੱਤਰਕਾਰ ਰਵੀ ਜੱਸਲ ਦੀ ਖਾਸ ਰਿਪੋਰਟ।
ਦੀਆਂ ਕੁਰਬਾਨੀਆਂ। ਨੌਜਵਾਨੋ, ਨਸ਼ੇ ਸਮਾਜ ਲਈ ਲਾਹਨਤ ਹਨ। ਜਵਾਨੀ ਨੂੰ ਨਸ਼ਿਆਂ ਦੀ ਅੱਗ ਤੋਂ ਬਚਾਉਣਾ। ਜੋ ਨਸ਼ੇ ਕਰਦੇ ਨੇ, ਬਿਨ ਆਈ ਮੌਤ ਮਰਦੇ ਨੇ। ਆਪਾਂ ਬਿਲਕੁਲ ਨਸ਼ੇ ਵਾਲੇ ਵਿਅਕਤੀ ਦੇ ਨੇੜੇ ਨਹੀਂ ਜਾਣਾ। ਆ ਗਾਂਹ ਤੁਹਾਡੇ ਵਿਸ਼ਾ ਇੱਕ ਹੋਰ ਆ ਦੀਵਾਲੀ ਦਾ। ਆਉਣ ਵਾਲੀ ਦੀਵਾਲੀ, ਆਪਾਂ ਕਿੰਨਾ ਵਾਤਾਵਰਨ ਪ੍ਰਦੂਸ਼ਿਤ ਕਰਦੇ ਆ, ਪਟਾਕੇ ਚਲਾਉਣੇ, ਕਿੰਨੇ ਰੁਪਈਏ ਸਾੜਦੇ ਆ। ਜੇ ਉਹਦੀ ਥਾਂ ਆਪਾਂ ਫਰੂਟ ਲੈ ਕੇ ਘਰੇ ਖਾ ਲਾਂਗੇ, ਉਹ ਕਿੰਨਾ ਬਿਹਤਰ ਆ, ਸਾਡੀ ਸਿਹਤ ਬਣੂਗੀ। ਪ੍ਰਦੂਸ਼ਣ ਨਹੀਂ ਫੈਲਾਉਣਾ, ਪਟਾਕੇ ਵੱਡੇ ਨਹੀਂ ਚਲਾਉਣੇ। ਜੀ ਕਰਦਾ ਕੋਈ ਨਹੀਂ, ਛੋਟੇ ਲਿਆ ਕੇ ਘਰੇ ਚੱਕਰੀ ਚੁੱਕਰੀ ਚਲਾ ਲਿਆ ਕਰੋ, ਕੋਈ ਗੱਲ ਨਹੀਂ, ਕਿਉਂਕਿ ਇਹਦੇ ਨਾਲ ਜਿਹੜੇ ਬਜ਼ੁਰਗ ਆ ਨਾ, ਉਹਨਾਂ ਦੀਆਂ ਬਿਮਾਰੀਆਂ ਨੂੰ ਬੜ੍ਹਾਵਾ ਮਿਲਦਾ। ਇਹ ਪ੍ਰਦੂਸ਼ਣ ਜਿਹੜੀ ਆ, ਜਿਹੜੇ ਬਿਮਾਰ ਆ ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਉਹ ਆਪਾਂ ਉਹਨਾਂ ਦਾ ਵੀ ਖਿਆਲ ਰੱਖਣਾ ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ। ਆ ਜਿਹੜੇ ਛੋਟੇ ਬੱਚੇ ਮੋਟਰਸਾਈਕਲ ਲੈ ਕੇ ਆਉਂਦੇ ਸਕੂਲਾਂ ਦੇ ਵਿੱਚ, 18 ਸਾਲ ਤੋਂ ਘੱਟ ਬੱਚਾ ਜਿਹੜਾ, ਕੌਣ ਕੌਣ ਮੋਟਰਸਾਈਕਲ ਲੈ ਕੇ ਆਉਂਦਾ ਸਕੂਲੇ, ਦੱਸੋ, ਹੱਥ ਖੜ੍ਹੇ ਕਰੋ। ਕਿੰਨਿਆਂ ਨੇ ਲਿਆਂਦੇ ਅੱਜ ਮੋਟਰਸਾਈਕਲ?
ਇਮਾਨਦਾਰੀ ਨਾਲ, ਥੱਲੇ ਨਹੀਂ ਕਰਨੇ, ਕੋਈ ਗੱਲ ਨਹੀਂ, ਕੋਈ ਨਹੀਂ ਕਹਿੰਦਾ, ਅੱਜ ਦੀ ਦਿਹਾੜੀ ਮਾਫ ਆ। ਸ਼ਾਬਾਸ਼। ਪਰ ਗੱਲ ਇੱਕ ਆ, ਮੋਟਰਸਾਈਕਲ ਜੀ ਸਦਕੇ ਚਲਾਓ। ਜਿੱਦਣ ਪੁਲਿਸ ਦੇ ਡਿੱਕੇ ਆ ਗਏ ਨਾ, ਕਰ ਲਓ ਹੱਥ ਥੱਲੇ ਪੁੱਤ। ਜਿਹੜੇ 18 ਸਾਲ ਤੋਂ ਘੱਟ ਆ ਨਾ, ਇਹਨਾਂ ਦਾ ਲਾਇਸੈਂਸ ਮੋਪੜ ਦਾ ਬਣਦਾ ਆ, ਉਹ ਮੋਪੜ ਚਲਾ ਸਕਦੇ ਬਿਨਾਂ ਗੇਅਰਾਂ ਤੋਂ। ਤੇ ਜਿੱਦਣ ਤੁਸੀਂ ਸਾਡੇ ਡਿੱਕੇ ਆ ਗਏ, ਆ ਮੈਂ ਪਿਛਲੀ ਦੀਵਾਲੀ ਤੇ ਤਿੰਨ ਚਲਾਨ ਕੀਤੇ, ਸੁਖਵਿੰਦਰ ਸਿੰਘ ਨੂੰ ਪੁੱਛ ਲਓ ਕਿੰਨੀਆਂ ਸਿਫਾਰਸ਼ਾਂ ਆਈਆਂ। ਛੱਡਿਆ ਨਹੀਂ, 25-25 ਹਜ਼ਾਰ ਰੁਪਈਆ ਜੁਰਮਾਨਾ ਮਾਂ-ਬਾਪ ਨੂੰ ਪਿਆ। ਇੱਥੋਂ ਤੱਕ ਕਿ ਉਹਨਾਂ ਤਿੰਨਾਂ ਦੇ ਵਿੱਚ ਇੱਕ ਸਕੂਲ ਦੇ ਹੈੱਡਮਾਸਟਰ ਦਾ ਬੱਚਾ ਵੀ ਸੀਗਾ। ਮੇਰੇ ਵੀ ਉਹ ਵਾਕਫ ਸੀ, ਮੈਂ ਨਹੀਂ ਛੱਡਿਆ। ਮੇਰਾ ਆਪਣਾ ਵੀ ਬੱਚਾ ਹੋਵੇ, ਮੈਂ ਤਾਂ ਵੀ ਨਹੀਂ ਛੱਡਦਾ। ਤਿੰਨ ਜਣਿਆਂ ਨੂੰ 25-25 ਹਜ਼ਾਰ ਰੁਪਈਆ ਜੁਰਮਾਨਾ ਕੋਰਟ 'ਚ ਹੋਇਆ ਉਹਨਾਂ ਦੇ ਮਾਂ-ਬਾਪ ਨੂੰ। ਇਹ ਦੇਖ ਲਓ ਵੀ ਤੁਸੀਂ ਆਪਣੇ ਮਾਂ-ਬਾਪ ਦੇ ਪੈਸੇ ਖਰਾਬ ਕਰਨੇ ਆ ਜਾਂ ਉਹਨਾਂ ਨੂੰ 6 ਮਹੀਨੇ ਜੇਲ੍ਹ 'ਚ ਭੇਜਣਾ। ਜੇ ਤੁਸੀਂ ਕਿਸੇ ਦੇ ਡਿੱਕੇ ਆ ਗਏ ਨਾ, 18 ਸਾਲ ਤੋਂ ਘੱਟ ਮੋਟਰਸਾਈਕਲ ਚਲਾਉਂਦੇ, ਤੇ ਰਗੜੇ ਜਾਣਾ ਹੀ, ਤੁਹਾਡੇ ਮਾਂ-ਬਾਪ ਨੇ ਕਰਜ਼ਾਈ ਹੋ ਜਾਣਾ। ਜੁਰਮਾਨੇ ਬਹੁਤ ਵਧਾ ਦਿੱਤੇ ਸਰਕਾਰ ਨੇ। ਬਿਨਾਂ ਟ੍ਰੇਨਿੰਗ ਲਏ, ਬਿਨਾਂ ਲਾਇਸੈਂਸ ਤੋਂ ਗੱਡੀ ਨਹੀਂ ਚਲਾਉਣੀ, ਜੋ ਮਰਜ਼ੀ ਹੋ ਜਾਵੇ। ਘਰ ਤੋਂ ਚੱਲਣ ਲੱਗੇ ਗੱਡੀ ਦੇ ਸਾਰੇ ਕਾਗਜ਼ਾਤ ਚੈੱਕ ਕਰਕੇ ਚੱਲਣਾ, ਤਾਂ ਕਿ ਰਸਤੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਰਸਤੇ ਵਿੱਚ ਜਦੋਂ ਕਿਸੇ ਟ੍ਰੈਫਿਕ ਵਾਲੇ ਨੇ ਜਾਂ ਪੁਲਿਸ ਵਾਲੇ ਨੇ ਤੁਹਾਨੂੰ ਰੋਕ ਲਿਆ, ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਨਾ ਹੋਇਆ ਜਾਂ ਤੁਹਾਡੇ ਸੀਟ ਬੈਲਟ ਨਾ ਲੱਗੀ ਹੋਈ, ਫਿਰ ਤੁਹਾਡੇ ਵੇਖ ਲਓ ਵੀ ਉਹੀ ਹਾਲ ਹੋਣਾ। ਸੀਟ ਬੈਲਟ ਦਾ 10,000 ਰੁਪਈਆ ਜੁਰਮਾਨਾ ਕਰਤਾ ਹੁਣ ਸਰਕਾਰ ਨੇ, ਪਹਿਲਾਂ 1000 ਸੀਗਾ। ਹੈਲਮਟ ਦਾ ਜਿਹੜਾ ਉਹ ਵੀ 1000 ਹੋ ਗਿਆ ਵਾ। ਇਹ ਦੇਖ ਲਓ ਹੁਣ ਤੁਸੀਂ ਕੀ ਕਰਨਾ। ਆਪਣੀਆਂ ਗੱਡੀਆਂ ਦੇ ਇੰਡੀਕੇਟਰ ਵਗੈਰਾ, ਜਦੋਂ ਗੱਡੀ ਤੁਹਾਡਾ ਮਾਂ-ਬਾਪ ਜਾਂਦਾ, ਉਹਨੂੰ ਕਹੋ, "ਭਾਈ ਇੰਡੀਕੇਟਰ ਚਲਾਓ, ਬਾਰਿਸ਼ ਪੈਂਦੀ।" ਜਦੋਂ ਇੰਡੀਕੇਟਰ ਨਹੀਂ ਚੱਲਦਾ ਨਾ, ਤਾਂ ਮੂਹਰੇ ਦਿਸਦਾ ਕੁਛ ਨਹੀਂ, ਗੱਡੀ ਵੱਜ ਜਾਂਦੀ ਕਿਤੇ ਨਾ ਕਿਤੇ। ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਆ। ਸੋ ਜਿਹੜਾ ਇਹ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ।